ਠੀਕ ਹੈ ਜੀ। ਸਭ ਤੇ ਪਹਿਲਾਂ ਬੂਟਾ ਸਿੰਘ ਕੇ ਗਾਂਵ ਕੇ ਵਿੱਚ ਮਾ, ਸਰਕਾਰੀ ਸਕੂਲ ਕੇ ਵਿੱਚ ਮਾ ਜਿਹੜਾ ਬੂਟਾ ਲੱਗਿਆ, ਹਰਪ੍ਰੀਤ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਥਾਰੇ ਸਾਰਿਆਂ ਨੂੰ ਸਹੀ ਮਾਇਨੇ ਕੇ ਵਿੱਚ ਮਾ ਬਹੁਤ ਬਹੁਤ ਵਧਾਈ ਹੈ, ਕਿਉਂਕਿ ਸਾਹਿਤ ਕਾ ਜਿਹੜਾ ਬੂਟਾ ਲੱਗਿਆ, ਉਹ ਇਹ ਵਧ ਫੁੱਲ ਰਿਹਾ, ਚੰਗਾ ਲੱਗ ਰਿਹਾ। ਸਾਹਿਤ ਕੇ ਵਿੱਚ ਮਾ ਯੋਗਦਾਨ ਪਾ ਰਹੇ ਹੋ। ਮੈਂ ਵੀ ਇਸੀ ਇਲਾਕੇ ਕਾ ਹੀ ਹਾਂ। ਡਾਕਟਰ ਗੁਰਵਿੰਦਰ ਅਮਨ ਮੇਰਾ ਨਾਮ ਹੈ। ਰਾਜਪੁਰੇ ਬੇਸਿਕਲੀ ਮੈਂ BAMS doctor ਹਾਂ, ਪਰ ਲੇਕਿਨ ਜਿਹੜੀ ਹੈ ਚੇਟਕ ਮੈਨੂੰ ਸਾਹਿਤ ਕੀ, ਜਿਸ ਤਰ੍ਹਾਂ ਇਹ ਬੱਚੇ ਹੈ, ਇਸ ਤਰ੍ਹਾਂ ਲੱਗੀ। ਤੁਹਾਨੂੰ ਯਾਦ ਹੋਏਗਾ ਕਿ ਵੀ ਆਪਣੇ ਇਲਾਕੇ ਕੇ ਇੱਕ ਮੋਹੀ ਕਲਾਂ ਕੇ ਇੱਕ ਰਾਈਟਰ ਹੋਏ ਹੈ, ਪਰ ਲੇਕਿਨ ਉਹਨਾਂ ਕਾ ਨਾਮ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਬਈ ਸੋਹਣ ਸਿੰਘ ਹੰਸ। ਜੇ ਪੁਰਾਣੇ ਬੰਦੇ, ਚੰਗੇਰਾ ਸਾਹਿਬ ਨੂੰ ਪਤਾ ਹੈ, ਪੜ੍ਹਿਆ। ਮੈਂ ਇਸ ਤਰ੍ਹਾਂ ਹੀ ਬੋਲਣਾ ਜੀ, ਜੇ ਬਿਨਾਂ ਮਾਈਕ ਤੋਂ ਬੋਲ ਲਿਆ ਨਾ। ਹਾਂ। ਸੋਹਣ ਸਿੰਘ ਹੰਸ ਆਪਣੇ ਇਲਾਕੇ ਕੇ ਰਹਿਣੇ ਵਾਲੇ ਥੇ, ਪਰ ਲੇਕਿਨ ਆਮ ਲੋਕਾਂ ਨੂੰ ਪਤਾ ਨਹੀਂ ਹੈ ਕਿ ਸੋਹਣ ਸਿੰਘ ਹੰਸ ਮੋਹੀ ਕੇ ਰਹਿਣੇ ਵਾਲੇ ਥੇ। ਔਰ ਉਹਨਾਂ ਨੇ ਸਾਰੀ ਉਮਰ ਜਿਹੜੀ ਥੀ ਹਰਿਆਣੇ ਕੇ ਵਿੱਚ ਮਾ ਕਰਨਾਲ, ਕਰਨਾਲ ਤੇ ਬਾਅਦ ਆ ਕੇ ਉਹ ਜੀਰਕਪੁਰ ਇਲਾਕੇ ਕੇ ਵਿੱਚ ਮਾ, ਸਿੰਘਪੁਰਾ ਮੇਰਾ ਪਿੰਡ ਹੈ, ਬਾਬਾ ਸੁੰਦਰ ਸਿੰਘ ਮੇਰੇ ਬਾਬਾ ਜੀ ਥੇ। म्हारे पास ही अपने खेतां के बिच में जित्थे बाबा जी ने म्हारे अपना रहने का बनाया हुआ था, उत्थे वो रहे। उससे नावल लिखया कारे हत्थी, जिस नावल के ऊपर वो अजीत अखबार के विच मा रेगुलर छपया था, हर हफ्ते छपे करे था ऐतवार नूं। उससे बाद उन्हां उस नावल के ऊपर रविंद्र पिपट होरां ने कहानी चक के, चोरी करके एक फिल्म बना दी, जिसके अंदर स्मिता पाटिल और राज बब्बर हरी वारिस फिल्म जेह्ड़ी थी, वो वारिस फिल्म बनाई। वो वारिस फिल्म बन गई जिस टाइम, तां पता लग्या कि भी ये जेह्ड़ा उन्हां के नावल के ऊपर बनी है, पर लेकिन उन्हां नूं कुछ ना दिया गया और ना ही उन्हां का जेह्ड़ा नाम उस फिल्म के विच पाया गया। तां वो मेरे पिता जी राजपुरे ते, उन्हां के पास आए, कहंदे भी भाई, यो बात हो गई, मेरे गैल धोखा हो गया, मेरे पास बंदे आए थे, कहानी ले गए, नावल ले गए, पर लेकिन मेरा नाम नहीं है, फिल्म बना दी उन्होंने। राजपुरे वकील करया, उनके ऊपर केस करया। केस करने के बाद उन्होंने 60,000 रुपया उस कहानी का, उस नावल के एवज के विच मा मिलया। उसके बाद उन्होंने जीरकपुर एक प्लाट लेके उत्थे अपना छोटा जिहा एक मकान बनाया।
ਉਹਨਾਂ ਕੀਆਂ ਜੀ ਲਿਖਤਾਂ ਜਿਹੜੀਆਂ, ਕਹਾਣੀਆਂ ਕੀ ਤਿੰਨ ਕਿਤਾਬਾਂ ਆਈਆਂ ਵੀਆਂ, ਨਾਵਲ ਦੋ ਆਏ ਵੇ ਹੈਂ, ਔਰ ਬਾਬਾ ਜੀ ਕੇ ਉੱਪਰ ਇੱਕ ਕਿਤਾਬ ਜਿਹੜੀ ਲਿਖੀ ਥੀ, ਉਹ ਮੇਰੇ ਖਿਆਲ ਕਾਮਰੇਡ ਹੋਰਾਂ ਨੇ ਪੜ੍ਹੀ ਹੈ, ਕਲਸੀਆ ਰਿਆਸਤ ਦਾ ਇੱਕ ਮਹਾਨ ਆਗੂ ਬਾਬਾ ਸੁੰਦਰ ਸਿੰਘ। ਉਹ ਕਿਤਾਬ ਹੈ ਜਿਹੜੀ ਸਾਡੀ ਫੈਮਿਲੀ ਕੇ ਉੱਪਰ, ਪੂਰੀ ਕੇ ਉੱਪਰ। ਮੈਂ ਜਿਸ ਟਾਈਮ ਮੈਡੀਕਲ ਕਰ ਰਿਹਾ ਥਾ, ਉਨ ਦਿਨਾਂ ਕੇ ਵਿੱਚ ਮੈਨੂੰ ਉਹਨਾਂ ਕੇ ਪਾਸ ਸੰਗਤ ਕਰਨੇ ਕਾ ਟਾਈਮ ਮਿਲ ਗਿਆ, ਸੋਹਣ ਸਿੰਘ ਹੰਸ ਕੇ ਪਾਸ। ਸੋਹਣ ਸਿੰਘ ਹੰਸ ਕੇ ਪਾਸ ਜਿਸ ਟਾਈਮ ਮੈਂ ਜਾਇਆ ਕਰਾਂ ਥਾ, ਤਾਂ ਉਹਨਾਂ ਨੇ ਕਹਿਣਾ ਕਿ ਦੇਖ ਕਹਾਣੀ ਲਿਖੀ ਹੈ, ਦੇਖ ਬਾਈ ਕਿਸ ਤਰ੍ਹਾਂ ਲੱਗ ਰਹੀ। ਤਾਂ ਕਰਦੇ ਕਰਦੇ ਮੈਂ ਵੀ ਇੱਕ ਕਹਾਣੀ ਲਿਖ ਲਈ। ਕਹਾਣੀ ਮੈਨੂੰ ਪਤਾ ਨਹੀਂ ਕਿ ਕਹਾਣੀ ਥੀ ਜਾਂ ਕਿਆ ਥਾ, ਉਹ ਮੈਂ ਇੱਕ ਆਰਟੀਕਲ ਟਾਈਪ ਕਹਾਣੀ ਲਿਖ ਲਈ। ਉਹ ਮੈਂ ਉਹਨਾਂ ਨੂੰ ਦਿਖਾਈ। ਉਹਨਾਂ ਨੇ ਉਹ ਕਹਾਣੀ ਜਿਹੜੀ ਥੀ ਉਸ ਮਾ ਤੇ ਇੱਕ ਦੋ ਲਾਈਨਾਂ ਇੱਧਰ ਉੱਧਰ ਕਰਕੇ ਬਹੁਤ ਵਧੀਆ ਉਸ ਨੂੰ ਸ਼ੇਪ ਦੇ ਦੀ। ਉਸ ਦੇ ਬਾਅਦ ਬਰਜਿੰਦਰ ਸਿੰਘ ਹਮਦਰਦ, ਜਿਹੜੇ ਕਿ ਪੰਜਾਬੀ ਟ੍ਰਿਬਿਊਨ ਕੇ ਸੰਪਾਦਕ ਥੇ ਉਸ ਟਾਈਮ, 1977 ਕੇ ਅੰਦਰ ਇਹ ਸ਼ੁਰੂ ਹੋਇਆ ਥਾ ਪੰਜਾਬੀ ਟ੍ਰਿਬਿਊਨ, 1979 ਕੀ ਬਾਤ ਹੈ ਕਿ ਮੇਰੀ ਉਹ ਕਹਾਣੀ ਜਿਹੜੀ ਥੀ ਸੋਹਣ ਸਿੰਘ ਹੰਸ ਲਿਜਾ ਕੇ ਬਰਜਿੰਦਰ ਸਿੰਘ ਹਮਦਰਦ ਨੂੰ ਦਈ। ਉਹਨਾਂ ਨੇ ਉਹ ਜਿਹੜੀ ਕਹਾਣੀ ਥੀ ਪੰਜਾਬੀ ਟ੍ਰਿਬਿਊਨ ਕੇ ਅੰਦਰ, ਅਖਬਾਰ ਕੇ ਅੰਦਰ ਉਸ ਟਾਈਮ ਕਹਾਣੀ ਛਪਣੀ ਮੇਰੇ ਵਾਸਤੇ ਤਾਂ ਇੱਕ ਬਹੁਤ ਬੜੀ ਬਾਤ ਥੀ। ਆਮ ਲੋਕਾਂ ਵਾਸਤੇ ਵੀ ਨਾਂ ਛਪਣਾ ਵੀ ਇੱਕ ਕਿਸੀ ਖਬਰ ਕੇ ਅੰਦਰ ਬਹੁਤ ਬੜੀ ਬਾਤ ਹੋਇਆ ਕਰਦੀ ਥੀ। ਉਹ ਮੇਰੀ ਕਹਾਣੀ ਛਪ ਗਈ। ਉਸ ਤੋਂ ਬਾਅਦ ਮੈਨੂੰ ਬੜਾ ਚੇਟਕ ਪੈ ਗਈ। ਚੇਟਕ ਪੈਣੇ ਦੇ ਬਾਅਦ ਇਹਨਾਂ ਬੱਚਿਆਂ ਕੀ ਤਰ੍ਹਾਂ ਹੀ ਤਾਂ ਮੈਂ ਔਰ ਅੱਗੇ ਤੇ ਅੱਗੇ, ਅੱਗੇ ਤੇ ਅੱਗੇ। ਹੁਣ ਮੈਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਕਿ ਇਹ ਬੱਚਿਆਂ ਨੇ ਲਿਖੀਆਂ ਕਵਿਤਾਵਾਂ, ਇਹ ਲੱਗ ਰਿਹਾ ਕਿ ਵੀ ਇਹਨਾਂ ਬੱਚਿਆਂ ਨੂੰ ਹਰਪ੍ਰੀਤ ਜੀ ਨੇ, ਇਹਨਾਂ ਨੇ ਪੌਦ ਬੀਜ ਦੀ, ਪੌਦ ਇਹ ਬੜਾ ਬੂਟਾ ਹੋਣਾ ਸ਼ੁਰੂ ਹੋ ਗਿਆ। ਲੱਗ ਰਿਹਾ ਕਿ ਵੀ ਇਹਨਾਂ ਕੇ ਉੱਪਰ ਬਹੁਤ ਬੜੇ ਬੜੇ ਫਲ ਲੱਗੇਂਗੇ। ਇਹਨਾਂ ਕੇ ਵਿੱਚ ਤੇ ਹੀ ਹੋ ਸਕਾ ਕਿ ਕੋਈ ਅੰਮ੍ਰਿਤਾ ਪ੍ਰੀਤਮ ਬਣ ਜੇ, ਹੋ ਸਕਾ ਕੋਈ ਦਲੀਪ ਕੌਰ ਟਿਵਾਣਾ ਬਣ ਜੇ, ਹੋ ਸਕਾ ਕਿ ਕੋਈ ਇਹੋ ਜਿਹੀ ਕਵਿੱਤਰੀ ਬਣ ਜੇ ਕਿ ਵੀ ਸਾਨੂੰ ਜਿਹੜਾ ਇਸ ਮਾਣ ਹੋਏ ਕਿ ਵੀ ਹਮਾਰੇ ਇਲਾਕੇ ਕੀ, ਹਮਾਰੇ ਇਸ ਏਰੀਏ ਕੀ ਇਹ ਨਿਆਣੇ। ਸੋ ਮੈਨੂੰ ਇਸ ਬਾਤ ਕੀ ਮੈਂ ਤੁਹਾਨੂੰ ਸਾਰਿਆਂ ਨੂੰ, ਖਾਸ ਕਰਕੇ ਤੁਹਾਨੂੰ ਸਾਰਿਆਂ ਨੂੰ ਵਧਾਈ ਦੇ ਰਿਹਾ ਕਿ ਵੀ ਤੁਸੀਂ ਇਹਨਾਂ ਬੱਚਿਆਂ ਨੂੰ ਮਤਲਬ ਕਿ ਪੌਦ ਕੀ ਤਰ੍ਹਾਂ ਬਣਾ ਕੇ ਔਰ ਬੜੇ ਫਲਦਾਰ ਬੂਟੇ ਬਣਾਣੇ ਆ। ਸੋ ਇਸਕਾ ਵਧਾਈ ਤੁਹਾਨੂੰ ਸਾਰਿਆਂ ਨੂੰ ਜਾ ਰਹੀ ਹੈ। ਸੋ ਹਰਪ੍ਰੀਤ ਜੀ ਨੂੰ ਗੈਲ ਮੇਰਾ ਮੇਲ ਹੋਇਆ। ਸਰਦਾਰ ਤਾਰਾ ਸਿੰਘ ਮਠਿਆੜਾ, ਜਿਹੜੇ ਕਿ ਹਮਾਰੇ ਰਾਜਪੁਰੇ ਇੱਕ ਲੋਕ ਸਾਹਿਤ ਸੰਗਮ 1995 ਹੋਂਦ ਕੇ ਅੰਦਰ ਆਇਆ, ਪ੍ਰੋਫੈਸਰ ਬਲਵੰਤ ਹੋਰੀ ਉਸਕੇ ਮੋਢੀਆਂ ਕੇ ਅੰਦਰ ਥੇ, ਪ੍ਰਿਤਪਾਲ ਸਿੰਘ ਪ੍ਰੀਤ, ਉਸ ਤੋਂ ਬਾਅਦ ਵਰਮਾ ਜੀ, ਸਾਡੇ ਪ੍ਰਿੰਸੀਪਲ ਧਰਮਪਾਲ ਵਰਮਾ, ਮੈਨੂੰ ਵੀ ਮਾਣ ਹੋਇਆ, ਡਾਕਟਰ ਹਰਜੀਤ ਸਿੰਘ ਸੱਧਰ ਔਰ ਕੁਝ ਹੋਰ ਸਾਥੀ ਜਿਹੜੇ ਤੇ ਉਹ ਸਾਡੇ ਨਾਲ ਮਿਲੇ। ਮੈਨੇ ਵੀ ਇਸ ਤਰ੍ਹਾਂ ਇੱਕ ਸਕੂਲ ਕੇ ਅੰਦਰ ਸ਼ੁਰੂ ਕਰਿਆ ਥਾ ਔਰ ਸਕੂਲ ਕੇ ਅੰਦਰ ਸਿਰਫ उसका काफिला बड़ा होंदा गया। ਰਾਜਪੁਰੇ ਇਲਾਕੇ ਕੇ ਜਿਹੜੇ ਸਾਹਿਤ ਗੈਲ ਮਸ ਰੱਖੇ ਕरें ਤੇ ਉਹ ਲੋਕ ਜਿਹੜੇ ਆ ਸਾਡੇ ਗੈਲ ਜੁੜੇ। उससे बाद ਬਹੁਤ ਬੜਾ ਉਹ ਗੁਲਦਸਤਾ ਬਣ ਗਿਆ। ਪੋਲਿਟਿਕਸ ਹਰੇਕ ਜਗ੍ਹਾ ਭਾਰੂ ਹੋਆ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਵਿੱਚ ਚੰਗੇਰਾ ਸਾਹਿਬ ਵਰਗੇ ਪੋਲੀਟੀਸ਼ੀਅਨ ਵੀ ਬੈਠੇ ਹੈ, ਇਹਨਾਂ ਨੂੰ ਵੀ ਪਤਾ, ਸਾਡੇ ਆਹ CPM ਤੋਂ ਸਾਡੇ ਸਾਥੀ ਬੈਠੇ ਹੈ। ਪਰ ਬਾਤ ਇਹ ਹੈ ਕਿ ਵੀ ਪੋਲਿਟਿਕਸ ਕੇ ਵਿੱਚ ਮਾ ਲੱਤ ਘੜੀਸਣੀ, ਬੰਦਾ ਵਧੀਆ ਕੰਮ ਕਰ ਰਹੀ ਹੈ, ਕੋਈ ਪੋਲੀਟੀਸ਼ੀਅਨ ਬਹੁਤ ਵਧੀਆ ਕੰਮ ਕਰ ਰਿਹਾ ਹੈ, ਪਰ ਲੇਕਿਨ ਜਿਹੜਾ ਆਪੋਜੀਸ਼ਨ ਵਾਲਾ ਉਸਕੀ ਕਹਿੰਦਾ ਜੀ ਮੇਰੀ ਮੋਰਲ ਡਿਊਟੀ ਹੈ ਕਿ ਇਸਕੀ ਲੱਤ। ਮੈਂ ਕੱਲੀ ਇੱਕ ਪਾਰਟੀ ਦਾ ਨਾਂ ਨਹੀਂ ਲੈਂਦਾ, ਮਤਲਬ ਕਿ ਸਾਰੀਆਂ ਪਾਰਟੀਆਂ ਕੇ ਅੰਦਰ ਕਿਆ ਹੁੰਦਾ ਕਿ ਵੀ ਬੜੇ ਲੱਤ ਘੜੀਸਣੀ ਹੈ, ਚਾਹੇ ਉਹ ਬਹੁਤ ਵਧੀਆ ਕੰਮ ਕਰ ਰਿਹਾ ਹੈ। ਇਹ ਕੁਦਰਤੀ ਬਾਤ ਹੈ ਪੋਲੀਟੀਸ਼ੀਅਨਸ ਕੇ ਅੰਦਰ। ਸਾਹਿਤ ਕੇ ਵਿੱਚ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਸਾਹਿਤ ਇੱਕ ਚੀਜ਼ ਐਸੀ ਹੈ ਕਿ ਜਿਸਕੇ ਅੰਦਰ ਆਪਾਂ ਲੋਕਾਂ ਨੂੰ ਲੋਕਾਂ ਕੀ ਬਾਤ ਵਧੀਆ ਤਰੀਕੇ ਨਾਲ ਪਾਲਿਸ਼ ਕਰਕੇ ਦੇਣੀ ਹੈ। ਸਮਾਜ ਨੂੰ ਸੁਧਾਰਨਾ, ਸਮਾਜ ਨੂੰ ਦੇਣ ਦੇਣੀ ਹੈ, ਸਮਾਜ ਕੇ ਅੰਦਰ ਆਪਾਂ ਵਧੀਆ ਵਧੀਆ ਸਮਾਜ ਨੂੰ ਸਿਰਜਣਾ, ਉਹ ਵੀ ਸਾਹਿਤਕਾਰਾਂ ਦਾ ਹੀ ਕੰਮ ਹੈ। ਕੋਈ ਕਵਿਤਾ ਰਾਹੀਂ ਦੇ ਰਿਹਾ, ਕੋਈ ਕਹਾਣੀ ਰਾਹੀਂ ਦੇ ਰਿਹਾ, ਜਾਂ ਕੋਈ ਕਿਸੇ ਵੀ ਆਪਣੇ ਵਿਧਾ ਰਾਹੀਂ ਦੇ ਰਿਹਾ, ਕੋਈ ਨਾਵਲ ਰਾਹੀਂ। ਇਹਨਾਂ ਕੇ ਅੰਦਰ ਕਿਆ ਹੁੰਦਾ ਕਿ ਵੀ ਜਿਸ ਟਾਈਮ ਉਹ ਪਣਪਦੀਆਂ, ਬੜੇ ਲੋਕ ਉਹਨੂੰ ਬੜਾ ਵਧੀਆ ਕਹਿੰਦੇ ਆ, ਜਿਸ ਟਾਈਮ ਉਹ ਪੂਰੀ ਆਪਣੀ ਉਸ ਦੇ ਉੱਤੇ ਚਲੀ ਜਾਂਦੀਆਂ, ਇਹ ਕਹਿ ਲਓ ਕਿ ਵਧੀਆ ਤਰੀਕੇ ਨਾਲ ਕੰਮ ਕਰਦੀਆਂ ਹੁੰਦੀਆਂ, ਤਾਂ ਦੋ ਚਾਰ ਬੰਦੇ ਫਿਰ ਕਹਿਣ ਲੱਗ ਜਾਂਦੇ ਕਿ ਯਾਰ ਇਹ ਪ੍ਰਧਾਨ ਹੈ, ਇਹ ਉਹ ਇਸ ਨੇ ਠੇਕਾ ਲੈ ਲਿਆ ਯਾਰ, ਮੈਂ ਬਹੁਤ ਵਧੀਆ, ਇਸ ਤੇ ਜ਼ਿਆਦਾ ਵਧੀਆ ਮੈਂ ਬਾਤ ਕਰ ਸਕਾਂ, ਇਸ ਸੇ ਜ਼ਿਆਦਾ ਵਧੀਆ ਮੈਂ ਕਹਾਣੀ ਲਿਖ ਸਕਾਂ, ਕਵਿਤਾ ਲਿਖ ਸਕਾਂ, ਪਰ ਉੱਥੇ ਨਿਘਾਰ ਆ ਗਿਆ। ਸੋ ਮੈਨੂੰ ਇਸ ਬਾਤ ਕੀ ਖੁਸ਼ੀ ਹੈ ਔਰ ਸਾਹਿਤ ਕੀ ਬਾਤ ਕਰ ਰਹੇ ਹੈਂ ਔਰ ਮੈਨੂੰ ਲੱਗ ਰਿਹਾ ਕਿ ਪਰਮਾਤਮਾ ਕਰੇ ਕਿ ਇਹ ਜਿਹੜੀ ਤੁਹਾਡਾ ਜਿਹੜੀ ਇਹ ਫੁਲਵਾੜੀ ਹੈ, ਇਹ ਪੁਆਧ ਉਹ ਜਿਹੜੀ ਹੈ ਕਿ ਬਹੁਤ ਬੜੀ, ਇਹ ਆਪਣੇ ਆਪ ਕੇ ਅੰਦਰ ਦਰਖਤ ਬਣ ਜਾਏ ਔਰ ਬਹੁਤ ਬੜਾ ਬੂਟਾ ਬਣ ਜਾਏ। ਸੋ ਬਾਤ ਪੁਆਧ ਕੀ, ਜਿਹੜਾ ਇਲਾਕਾ, ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਕਈ ਤਾਂ ਆਹ ਲੁਧਿਆਣੇ ਕੇ ਨੇੜੇ ਤੇੜੇ ਵਾਲੇ ਵੀ ਆਪਣੇ ਆਪ ਨੂੰ ਪੁਆਧੀ ਕਹੀ, ਆਪਣੇ ਆਪ ਨੂੰ ਸਾਹਿਤਕਾਰਾਂ ਕੇ ਵਿੱਚ ਮਾ ਪਪੂਲਰ ਹੋਣੇ ਵਾਸਤੇ, ਕਿਉਂਕਿ ਉਹ ਜਿਹੜੀ ਸੈਂਟਰਲ ਪੰਜਾਬੀ ਥੀ, ਉਸਕੇ ਵਿੱਚ ਮਾ ਉਹਨਾਂ ਕੀ ਦਾਲ ਗਲ ਨਹੀਂ ਰਹੀ, ਉਹ ਫਿਰ ਹਮਾਰੇ ਪੁਆਧੀ ਕਨੀ ਆ ਗਏ ਔਰ ਆ ਕੇ ਹਮਾਰੇ ਪੁਆਧੀਆਂ ਨੂੰ ਉਹ ਕਹਾ ਕਿ ਵੀ ਮੈਂ ਜ਼ਰੂਰਤ ਹੈ ਕਿ ਵੀ ਇਹ ਸਾਡਾ, ਆਪਾਂ ਕਹਿ ਦੇਣਾ ਕਿ ਵੀ ਮਾਝਾ, ਮਾਲਵਾ, ਦੁਆਬਾ, ਇਹ ਤਿੰਨ ਨਹੀਂ, ਇਸਕੇ ਵੀ ਜਿਹੜੇ ਖਿੱਤੇ ਹੈ, ਭਾਸ਼ਾ, ਪੋਠੋਹਾਰ ਜਿਹੜਾ ਹੈ, ਪੋਠੋਹਾਰੀ ਬੋਲੀ ਜਾਂਦੀ ਹੈ, ਉਹ ਪਾਕਿਸਤਾਨ ਕੇ ਵਿੱਚ ਮੈਂ ਇੱਕ ਐਸਾ ਪੰਜਾਬ ਹੈ, ਲਹਿੰਦੇ ਪੰਜਾਬ 'ਚ ਆਪਾਂ ਕਹਿ ਸਕਦੇ ਹਾਂ, ਆਪਾਂ ਚੜ੍ਹਦੇ ਪੰਜਾਬ ਵਾਲੇ ਹਾਂ, ਉਹ ਲਹਿੰਦੇ ਪੰਜਾਬ ਵਾਲੇ ਆ ਪਾਕਿਸਤਾਨ, ਉਸਕੇ ਅੰਦਰ ਪੋਠੋਹਾਰੀ ਬੋਲੀ ਬਹੁਤ ਬੋਲੀ ਜਾਂਦੀ ਹੈ, ਜਿਹਨੂੰ ਆਪਾਂ ਭਾਪਿਆਂ ਦੀ ਬੋਲੀ ਕਹਾਂਗੇ। ਉਸ ਤੋਂ ਬਾਅਦ ਸਰਾਇਕੀ ਬਹੁਤ ਵਧੀਆ ਬੋਲੀ ਜਾਂਦੀ ਹੈ, ਉਹ ਸਰਾਇਕੀ ਇਲਾਕਾ ਹੈ। ਮਲਵਈਆਂ ਨੂੰ ਪਹਿਲਾਂ ਬਹੁਤ ਪਿੱਛੇ ਗਿਣਿਆ ਗਿਆ ਇਹ ਮਾਝੇ ਵਾਲਿਆਂ ਨੇ, ਕਿਉਂਕਿ ਜਿਹੜਾ ਸੈਂਟਰਲ ਜਿਹੜੀ ਪਲੇਸ ਰਹੀ ਹੈ, ਉਹ ਸੈਂਟਰਲ ਪਲੇਸ ਰਹੀ ਹੈ ਲਾਹੌਰ ਜਾਂ ਅੰਮ੍ਰਿਤਸਰ, ਦਿੱਲੀ ਤੋਂ ਬਾਅਦ ਲਾਹੌਰ ਜਿਹੜਾ ਹੈ। ਸੋ ਮੈਂ ਜ਼ਿਆਦਾ ਟਾਈਮ ਲੈ ਰਿਹਾ। ਸੋ ਥੋੜ੍ਹੀ ਜਿਹੀ ਮੈਂ ਗੱਲ ਮੇਰੇ ਦਿਲ ਕੇ ਅੰਦਰ ਥੀ, ਬਾਤ ਮੇਰੇ ਦਿਲ ਕੇ ਅੰਦਰ ਥੀ, ਉਹ ਮੈਂ ਸਾਂਝੀ ਇਸ ਕਰਕੇ ਕਰਨੀ ਚਾਹਾਂ ਕਿ ਘੱਟੋ ਘੱਟ ਇਹ ਪਤਾ ਹੋਣਾ ਚਾਹੀਦਾ ਕਿ ਆਪਾਂ ਪੁਆਧ ਕੇ ਇਲਾਕੇ ਕੇ ਅੰਦਰ ਬੈਠੇ ਹਾਂ ਤਾਂ ਪੁਆਧੀ ਹੈ ਕਿਆ ਚੀਜ਼ ਹੈ। ਸੋ ਜਿਹੜਾ ਘੱਗਰ ਦਰਿਆ ਹੈ, ਘੱਗਰ ਦਰਿਆ ਤੇ 20 ਕਿਲੋਮੀਟਰ ਇੱਧਰ, 20 ਕਿਲੋਮੀਟਰ ਇੱਧਰ, ਉਸ ਇਲਾਕੇ ਕੇ ਵਿੱਚ ਮਾ ਜਿਹੜੀ ਇਹ ਬੋਲੀ ਬੋਲੀ ਜਾ ਰਹੀ ਹੈ, म्हारे ਵਾਲੀ ਬੋਲੀ ਬੋਲੀ ਜਾ ਰਹੀ ਹੈ, ਉਹ ਪੁਆਧੀ ਬੋਲੀ ਹੈ। ਪੁਆਧੀ ਬੋਲੀ ਮਾਲਵੇ ਕੀ ਉਪਭਾਸ਼ਾ ਹੈ, ਮਲਵਈ ਕੀ ਉਪਭਾਸ਼ਾ ਹੈ, ਜਿਸਕੇ ਅੰਦਰ ਕੁਛ ਹਰਿਆਣੇ ਕੀ ਕੁਛ ਬੋਲੀ ਜਿਹੜੀ ਹੈ ਉਹ ਮਿਕਸ ਹੈ, ਕੁਛ ਜਿਹੜੀ ਹੈ ਦੁਆਬੇ ਕੀ ਸਾਡੇ ਮਿਕਸ ਹੈ, ਔਰ ਕੁਛ ਜਿਹੜੀ ਹੈ ਆਹ ਜਿਹੜੀ ਸਾਡੀ ਮਲਵਈ ਬੋਲੀ ਹੈ ਉਹ ਮਿਕਸ ਹੈ। ਜੇ ਆਪਾਂ ਸੈਂਟਰਲ ਪਲੇਸ ਕਹੇਂ ਤਾਂ ਜਿਹੜਾ ਬਨੂੜ ਹੈ ਉਹ ਸੈਂਟਰਲ ਪਲੇਸ ਬਨੂੜ ਹੈ। ਬਨੂੜ ਕੇ ਜਿਹੜਾ 20 ਕਿਲੋਮੀਟਰ, 20 ਕਿਲੋਮੀਟਰ ਆਪਾਂ ਘੱਗਰ ਵਾਲੇ ਪਾਸੇ ਨੂੰ ਚਲੇ ਜਾਏਂ, ਉਹ ਬੋਲੀ ਜਿਹੜੀ ਹੈ ਪੁਆਧੀ ਬੋਲੀ ਬੋਲੀ ਗਈ ਹੈ। ਇਸਕੇ ਅੰਦਰ ਬਹੁਤ ਲੋਕਾਂ ਨੇ ਕੰਮ ਕਰਿਆ ਹੈ, ਇਸਕੇ ਅੰਦਰ ਰਿਸਰਚ ਵਰਕ ਬਹੁਤ ਹੋਇਆ। ਇਹ ਰਿਸਰਚ ਵਰਕ ਜਿੰਨਾ ਵੀ ਹੋਇਆ ਨਾ, ਉਹ ਸਾਹਮਣੇ ਨਹੀਂ ਆਇਆ। ਸਾਹਮਣੇ ਕਿਉਂ ਨਹੀਂ ਆਇਆ? ਉਸਕਾ ਕਾਰਨ ਹੈ ਸਾਡਾ ਇਕਨੋਮਿਕਲੀ ਕਾਰਨ, ਫਾਈਨੈਂਸ਼ੀਅਲੀ ਕਾਰਨ। ਸਾਡੇ ਇਲਾਕੇ ਨੂੰ ਪਿੱਛੇ ਪੁਆਧ, ਮਤਲਬ ਕਿ ਆਪਣੇ ਇਲਾਕੇ ਨੂੰ ਪਿਛੜਿਆ ਇਲਾਕਾ ਕਿਉਂ ਕਿਹਾ ਜਾ? ਇਸਕਾ ਕਾਰਨ ਇਹ ਨਹੀਂ ਹੈ ਕਿ ਹਮ ਪਿਛੜੇ ਹੋਏ ਹੈਂ। ਦਿਮਾਗ म्हारा ਵੀ ਹੈ, ਦਿਮਾਗ ਕਿ ਹੱਥ म्हारे ਵੀ ਹੈ, ਪੈਰ म्हारे ਵੀ ਹੈ, ਬਾਤ ਹਮ ਵੀ ਕਰ ਸਕਾਂ। ਇਲਾਕਾ ਪਿੱਛੇ ਪਿਛੜਾ ਹੋਣੇ ਕਾ ਕਾਰਨ ਇਹ ਹੈ ਕਿ ਸਾਡਾ ਨਾ ਇਕਨੋਮਿਕਲੀ ਕੇ ਤੌਰ ਕੇ ਉੱਪਰ ਅਸੀਂ ਮਿਹਨਤੀ ਲੋਕ ਹਾਂ, ਜ਼ਮੀਨਾਂ ਘੱਟ ਗਈਆਂ, ਉਪਜਾਊ ਘੱਟ ਗਈਆਂ, ਇਸ ਕਰਕੇ ਅਸੀਂ ਮਿਹਨਤੀ ਲੋਕ ਹੈ। ਅਸੀਂ ਜਿਹੜੀ ਮਿਹਨਤ ਕਰਕੇ ਜਿਹੜਾ ਨਾ ਪੈਸਾ ਕਮਾਇਆ, ਨਾਟ ਸਾਡੇ ਕੋਲ ਕੋਈ ਜਿਹੜੀ ਬਾਰਡਰ ਕੇ ਏਰੀਏ 'ਚ ਜਿਸ ਤਰ੍ਹਾਂ ਉਹ ਆਪਾਂ ਕਹਿੰਦੇ ਨੇ ਮਝੈਲ ਜਿਹੜੇ ਹੈ ਥੋੜ੍ਹੇ ਜਿਹੇ ਅਮੀਰ ਹੈ, ਉਸਕਾ ਕਾਰਨ ਇਹ ਨਹੀਂ ਹੈ। ਉਸਕਾ ਕਾਰਨ ਇਹ ਹੈ ਕਿ ਅੰਗਰੇਜ਼ਾਂ ਨੇ ਵੀ ਉੱਥੇ ਰਾਜ ਕਰਿਆ, ਉਸ ਤੋਂ ਬਾਅਦ ਜਿਹੜੇ ਪਿਛਲੇ ਪੁਰਾਣਾ ਜਿਹੜਾ ਇਤਿਹਾਸ, ਉਹ ਜਿਹੜੀ ਹੈ ਨਾ, ਉਹ ਬੜੀ ਸੋਚ ਲੈ ਕੇ ਉਸ ਇਲਾਕੇ 'ਚ ਪੈਦਾ ਹੋਏ। ਸੋ ਆਪਾਂ ਨੂੰ ਇਸ ਸਕਦੇ। ਸਾਡੇ ਇਲਾਕੇ ਕੇ ਡਾਕਟਰ ਵੀ ਹੈਂ, ਸਾਡੇ ਇਲਾਕੇ ਕੇ IAS ਵੀ ਹੈਂ, ਸਾਡੇ ਇਲਾਕੇ ਕੇ ਅੱਜ ਟੀਚਰ ਬੈਠੇ ਨੇ ਜਿਹੜੇ, ਡਰਨੇ ਕੀ ਲੋੜ ਨਹੀਂ ਹੈ ਬਿਲਕੁਲ, ਆਪਾਂ ਨੂੰ ਝੇਪਣੇ ਕੀ ਲੋੜ ਨਹੀਂ ਹੈ ਬਿਲਕੁਲ, ਇਨਫੀਰੀਅਰਿਟੀ ਕੰਪਲੈਕਸ ਆਪਣੇ ਅੰਦਰ ਲਿਆਣੇ ਕੀ ਲੋੜ ਨਹੀਂ ਹੈ। ਔਰ ਸਾਨੂੰ ਆਪਣੀ ਬੋਲੀ ਜਿਹੜੀ ਹੈ ਬਹੁਤ ਅਮੀਰ ਬੋਲੀ ਹੈ, ਬਹੁਤ ਅਮੀਰ ਵਿਰਸਾ ਹੈ, ਔਰ ਇਸ ਕਰਕੇ ਸਾਨੂੰ ਫਖਰ ਕਰਨਾ ਚਾਹੀਦਾ ਇਹ ਪੁਆਧੀ ਬੋਲੀ ਕੇ ਉੱਪਰ। ਔਰ ਮੈਂ ਤਾਂ ਖਾਸ ਕਰਕੇ ਆਪਣੇ ਨਿਆਣਿਆਂ ਨੂੰ, ਦੋਨੋਂ ਦੋ ਬੱਚੇ ਨੇ ਮੇਰੇ, ਬੇਟੀ ਬੇਟਾ, ਅਮਰੀਕਾ ਕੇ ਅੰਦਰ ਵੈਲ ਸੈਟਲਡ ਹੈ, ਡਾਕਟਰ ਹੈ, ਬੇਟੀ ਡਾਕਟਰ ਹੈ, ਬੇਟਾ ਉੱਥੇ ਮੈਡੀਕਲ ਦੇ ਅੰਦਰ ਹੀ ਉੱਥੇ ਗਵਰਨਮੈਂਟ ਜੌਬ ਕਰ ਰਿਹਾ। ਸੋ ਮੈਂ ਉਹਨਾਂ ਨੂੰ ਇੱਕੋ ਬਾਤ ਕਿਹਾ ਕਰਾਂ ਕਿ ਜੇ ਮੇਰੇ ਨਾਲ ਬਾਤ ਕਰਨੀ ਹੈ ਬੇਟਾ, ਮੇਰੀ ਪੁਆਧੀ ਬੋਲੀ ਕੇ ਵਿੱਚ ਕਰਿਆ ਕਰੋ। तो उसका कारण ਇਹ ਨਹੀਂ ਹੈ ਕਿ ਮੈਨੂੰ ਕਾਸ ਕੀ ਸ਼ਰਮ ਹੈ। ਮੈਂ ਮਤਲਬ ਕਿ ਉਹਨਾਂ ਜਿਹੜੇ ਦੋਸਤ ਜਿਹੜੇ ਦੂਜੇ ਮਾਲਵੇ ਕੇ ਆ, ਮਾਝੇ ਕੇ ਆ, ਉਹਨਾਂ ਦੇ ਵਿੱਚ ਮੈਂ ਮੇਰੇ ਆਪਣੇ ਕਿਰਤ ਹੈਗੀ ਹੈ, ਮੈਂ ਆਪਣੀਆਂ ਕਿਤਾਬਾਂ ਲਿਖੀਆਂ ਹੋਈਆਂ, ਮੈਂ ਆਪਣੀਆਂ ਕਹਾਣੀਆਂ ਲਿਖਦਾ ਤੇ ਔਰ ਕਵਿਤਾਵਾਂ ਲਿਖਦਾ, ਮੇਰਾ ਆਪਣਾ ਸਥਾਨ ਹੈ। ਇਸ
ਕੋਈ ਰੰਗ ਕਵਿਤਾ।
मेरे दिल की तमन्ना थी ਕਿ ਮੈਨੂੰ ਬਹੁਤ ਖੁਸ਼ੀ ਹੋਈ ਥੀ ਕਿ ਤੁਸੀਂ ਜਿਹੜਾ ਆਪਣੇ ਇਲਾਕੇ ਕੇ ਵਿੱਚ ਮਾ ਸਾਹਿਤ ਕਾ ਜਿਹੜਾ ਹੈ ਇੱਕ ਜਿਹੜਾ ਬੂਟਾ ਲਾਇਆ ਹੋਇਆ, ਸਾਹਿਤ ਨੂੰ ਬਹੁਤ ਅੱਛੇ ਤਰੀਕੇ ਨਾਲ ਅੱਗੇ ਵਧਾਣੇ ਕੀ ਕੋਸ਼ਿਸ਼ ਕਰ ਰਹੇ ਹੈ। ਇਸ ਦਾ ਜਿਹੜਾ ਸਿਹਰਾ ਹੈ ਉਹ ਮੈਂ ਅੱਜ ਕੇ ਦੇ ਕੇ ਇਹ ਕਹਿ ਰਿਹਾ ਕਿ ਮੈਂ ਸਰਦਾਰ ਹਰਪ੍ਰੀਤ ਸਿੰਘ ਧਰਮਗੜ੍ਹ, ਇਹਨਾਂ ਨੂੰ ਦੇ ਰਿਹਾ ਕਿ ਵੀ ਇਹਨਾਂ ਦਾ ਬਹੁਤ ਉਪਰਾਲਾ ਹੈ, ਉਪਰਾਲਾ ਹੈ ਤੁਹਾਡਾ, ਉਪਰਾਲਾ ਹੈ, ਉਪਰਾਲਾ ਹੀ ਕਰਨਾ ਔਖਾ ਹੈ। ਸਨ 2000 ਤੇ ਲੈ ਕੇ 2024 ਆ ਗਿਆ, ਉੱਥੇ ਇੰਟਰਨੈਸ਼ਨਲ ਲੈਵਲ ਕੇ ਫੰਕਸ਼ਨ ਕਰਾਏ ਹੈ ਬਾਹਰ ਤੇ, ਅਮਰੀਕਾ ਤੇ, ਕੈਨੇਡਾ ਤੇ, ਜਾਪਾਨ ਤੇ, ਪਾਕਿਸਤਾਨ ਤੇ। ਪਾਕਿਸਤਾਨ ਤੇ 13-13 ਬੰਦੇ ਮੇਰੇ ਕੋਲ ਆਏ ਹੈ, ਉਹਨਾਂ ਨੂੰ ਮੈਂ ਮਤਲਬ ਕਿ ਪੂਰਾ ਉਹਨਾਂ ਨੂੰ ਮਾਨ ਸਤਿਕਾਰ ਵੀ ਦਏ ਹੈ। ਸੋ ਬਹੁਤ ਵੱਡੇ ਮਤਲਬ ਲੈਵਲ ਤੇ ਪ੍ਰੋਗਰਾਮ ਕਰਾਏ ਹੈ। ਜਿਨ੍ਹਾਂ ਸੱਜਣਾਂ ਨੂੰ ਨਹੀਂ ਪਤਾ ਤਾਂ ਘੱਟੋ ਘੱਟ ਮੈਂ ਉਹਨਾਂ ਨੂੰ ਜਾਣਕਾਰੀ ਵਾਸਤੇ ਦੱਸ ਰਿਹਾ। ਔਰ ਅੱਗੇ ਨੂੰ ਆਉਣੇ ਵਾਲੇ ਟਾਈਮ ਕੇ ਅੰਦਰ ਵੀ ਮੇਰੇ ਜਿਹੜੇ ਲਿੰਕ ਹੈਗੇ ਆ, ਮੇਰੇ ਦੋਸਤ ਹੈਗੇ ਆ, ਸਾਹਿਤਕ ਦੋਸਤ ਹੈਗੇ ਆ, ਉਹ ਜ਼ਰੂਰ ਆਏਂਗੇ। ਔਰ ਮੈਂ ਪਹਿਲਾਂ ਹੀ ਹਰਪ੍ਰੀਤ ਜੀ ਨੂੰ ਕਹਿ ਕੇ ਹਟਿਆ ਕਿ ਡਾਕਟਰ ਦਰਸ਼ਨ ਸਿੰਘ ਆਸਕ ਸ਼੍ਰੋਮਣੀ ਬਾਲ ਸਾਹਿਤਕਾਰ ਹੈ, ਉਹਦੀਆਂ ਕਿਤਾਬਾਂ ਮੇਰੇ ਖਿਆਲ ਤੁਹਾਡੇ ਸਿਲੇਬਸ 'ਚ ਵੀ ਲੱਗੀਆਂ ਹੋਈਆਂ ਉਹਨਾਂ ਦੀ ਕਿਤਾਬਾਂ। ਸੋ ਉਹਨਾਂ ਨੂੰ ਮੈਂ ਕਿਹਾ ਕਿ ਵੀ ਉਹਨਾਂ ਨੂੰ ਇੱਥੇ ਲੈ ਕੇ ਆਏਂਗੇ, ਬੱਚਿਆਂ ਨੂੰ ਸਕੂਲ ਤੇ ਹੋਰ ਵੀ ਬੱਚਿਆਂ ਨੂੰ ਆਪਾਂ ਇਕੱਠ ਕਰਕੇ ਇੱਥੇ ਕਰਾਂਗੇ, ਠੀਕ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਹੀ ਕਿ ਜਿਨ੍ਹਾਂ ਨੇ ਅੱਜ ਮੈਨੂੰ ਉਰੇ ਤੁਹਾਨੂੰ ਸਾਰਿਆਂ ਕੇ ਦਰਸ਼ਨ